ਆਉਂਦੇ ਹੋਈ ਮੇਰੀ ਆਰਮੀ ਨਾਲ ਕੱਲ੍ਹ ਹੋਈ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ মিডিਆ ਰਾਹੀਂ ਮੈਂ ਦੱਸਣਾ ਚਾਹੁੰਨਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ 파ਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ 파ਟ ਡਿੱਗ ਪਿਆ ਖੇਤਾਂ 'ਚ ਜਿਵੇਂ ਬਠਿੰਡੇ ਖਬਰ ਆਈ ਸੀ ਪਠਾਨਕੋਟ ਤੋਂ ਖਬਰ ਆਈ ਸੀ ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ ਤਾਂ ამ ਤਰ੍ਹਾਂ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜਦੇ ਨੂੰ ਉੱਥੇ ਚਲੇ ਜਾਂਦੇ ਆ ਇਹ ਹੱਥ ਜੋੜ ਕੇ ਬੇਨਤੀ ਹੈ। ਔਰ ਮਿਲਟਰੀ ਵੱਲੋਂ ਹੈ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਤਮਾਕਾ ਹੋਇਆ ਜਾਂ ਕੁਝ ਹੈ ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ। ਉੱਥੇ ਆਪ ਜਾ ਜਾ ਕੇ ਰਸਨਾ ਕਰੋ ਕਿਉਂਕਿ ਉਹ ਕੁਝ 파ਟ ਉਹਦੇ ਜਿੰਦਾ ਵੀ ਹੁੰਦੇ ਨੇ। ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਪਟੁਖ ਰਿਆ ਹੁੰਦਾ ਪਖ ਰਿਆ ਹੁੰਦਾ ਜੇ ਕੋਈ ਤਮਾਕਾ ਹੋ ਗਿਆ ਬੰਦੇ ਉੱਥੇ ਇਕੱਠੇ ਹੋਏ ਬਹੁਤ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਕਰਦੇ ਆ ਕਿ ਬਿਲਕੁਲ ਘਬਰਾਉਣਾ ਨਹੀਂ ਵਾਹਾਂ ਚ ਨਹੀਂ ਆਉਣਾ ਮਿਲਟਰੀ ਵੱਲੋਂ ਸਾਨੂੰ ਹਰ ਦੋ ਦੋ ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ ਕੁਝ ਚਾਹੀਦਾ ਹੁੰਦਾ ਮਿਲਟਰੀ ਨੂੰ ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਝ ਐਂਬੂਲੈਂਸਾਂ ਚਾਹੀਦੀਆਂ ਨੇ ਕੋਈ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦਾ ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਜਾਂ ਮਿਜ਼ਾਈਲ ਦਾ ਪਾਰਟ ਇਮੀਡੀਏਟਲੀ ਪੁਲਿਸ ਨੂੰ ਇਨਫਾਰਮ ਕਰੋ ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਲਾ ਬੰਦ ਹੋਣਾ ਚਾਹੀਦਾ ਸੋ ਮੈਂ ਬੇਨਤੀ ਕਰਦਾ ਹਾਂ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫਾਰਮੇਸ਼ਨ ਦਿਓ ਉਹਦੇ ਉਦੋਂ ਤੋਂ ਦੂਰ ਰਹੋ ਕਿਉਂਕਿ ਉਹ ਹੋ ਸਕਦਾ ਹੈ ਉਹਦੇ ਚ ਹਜੇ ਉਹ ਜ਼ਿੰਦਾ ਹੋਵੇ ਹਜੇ ਉਹਦੇ ਚ ਬਾਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਵੇ ਕਿ ਹਮ ਸਭ ਕੋ ਇਹ ਨਹੀਂ ਪਾਕਿਸਤਾਨ ਨੇ ਰੱਖਿਆ ਮਤਲਬ ਇਹਦਾ ਬਿਆਨ ਆਇਆ ਸੀ ਤਣਾਅ ਕਦਮ ਕਰਨ ਨੂੰ ਤਿਆਰ ਰਹਿ ਤਾ ਲੱਗਦਾ ਹੈ ਕਿ ਗਲਾਟੇ ਦੇ ਗੰਦੂ ਉਹ ਦੇਖੋ ਜਿਸ ਤਰ੍ਹਾਂ ਉਹ ਕਰ ਰਹੇ ਨੇ ਫਾਇਰਿੰਗ ਵੀ ਕਰ ਰਹੇ ਆ ਹੁਣ ਤਾਂ ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗੇ ਸਿਰਸੇ ਜਿਹੜੀ ਡਿੱਗੀ ਹੈ ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ ਹੁਣ ਤਾਂ ਦਿਨੇ ਵੀ ਹੋ ਗਿਆ 11:30 ਵਜੇ ਪਠਾਨਕੋਟ ਦੀ ਖਬਰ ਹੈ 에어ਪੋਰਟ ਸਟੇਸ਼ਨ ਦੀ ਤਾ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ ਦੂਜੇ ਪਾਸੇ ਕਹਿੰਦੇ ਅਸੀਂ ਤਣਾ ਖਤਮ ਕਰਨ ਤਿਆਰ ਆ ਤੇ ਪਾਕਿਸਤਾਨ ਦਾ ਦੋਰਾ ਚਿਹਰਾ ਜਿਹੜਾ ਹੈ ਇਹ ਨਹੀਂ ਚੱਲੂਗਾ ਔਰ ਅੱਜ 4 ਵਜੇ ਸਰਬ ਧਰਮ ਮੀਟਿੰਗ ਰਾਜਪਬਵਨ ਚ ਗਵਰਨਰ ਸਾਹਿਬ ਔਰ ਅਸੀਂ ਉਹਨੂੰ ਜਿਹੜਾ ਬੁਲਾਇਆ ਔਰ 5 ਵਜੇ ਆਲ ਪਾਰਟੀ ਮੀਟਿੰਗ ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮਫਾਦਾਂ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਆ ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ ਸੋ 4 ਵਜੇ ਸਰਬ ਧਰਮ ਮੀਟਿੰਗ ਰਾਜਪਬੰਚ 5 ਵਜੇ ਸਰ ਪਾਰਟੀ ਮੀਟਿੰਗ ਹੋਈ ਬੜੀ ਚੰਗੀ ਸੀ ਜੇਕਰ ਜਿਹੜਾ ਨੁਕਸਾਨ ਹੈ ਉਹ ਦੋਸਤ ਦਿਲ ਜਗਾ ਹੋ ਰਿਹਾ ਇੱਕ ਜੰਮ ਔਰ ਤੁਹਾਨੂੰ ਨੁਕਸਾਨ ਪੰਜਾਬ ਨੂੰ ਹੋ ਰਿਹਾ ਉਸ ਨੂੰ ਕਿਸ ਤਰੀਕੇ ਨਾਲ ਉਪਰੰਦ ਲਈ ਜਾਂ ਫਿਰ ਜਾਂ ਕਿਹਾ ਲਈ ਕਿ ਉਹਨਾਂ ਨੂੰ ਕਿਸ ਤਰੀਕੇ ਦਾ ਮਹਾਰਾਜ ਨੇ ਕੁਝ ਪਲਾਨਸ ਕੀਤੇਗੇ ਨਾ ਅੰਦਰ ਤੇ ਕਿਉਂਕਿ ਹਰ ਵਾਰ ਲੜਾਈ ਖਤਮ ਨਹੀਂ ਕੋਈ ਦੇਖੋ ਪੰਜਾਬ ਜੰਮਿਆ ਨੂੰ ਨਿਤ ਮਹਿਮਾ ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਉਂਡ ਬਾਰਡਰ ਹੈ Rajasthan ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ ਇਧਰ ਪਹਾੜ ਨੇ ਇਹੀ ਇੱਕ ਬਾਰਡਰ ਹੈ ਜਿਹਦੇ ਵਿੱਚ ਆਈ ਕੰਟੈਕਟ ਹੋ ਜਾਂਦਾ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਬਿਲਕੁਲ ਅੱਖਾਂ ਰਾਹੀਂ ਨੰਗੀ ਅੱਖਾਂ ਰਾਹੀਂ ਦੇਖਦੇ ਨੇ ਦੁਰਬੀਨ ਰਾਹੀਂ ਜਾਉਂ ਵੀ ਜਾਣ ਦੀ ਲੋੜ ਨਹੀਂ ਸੋ ਇਸ ਕਰਕੇ ਸਾਨੂੰ ਉਮੀਦ ਸੀ ਅਸੀਂ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇਧਰਲੇ ਪਾਸੇ ਆਉਣਗੇ ਤਾਂ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜੀ ਹੈ ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ ਚ ਉਹ ਡੀ ਐਮ ਸੀ ਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉਥੇ ਗਏ ਹੋਏ ਨੇ ਕੱਲ ਨੂੰ ਮੈਂ ਮਤਲਬ ਹੁਣ ਦਾਸਨੀ ਸਾਧਾ ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟਾਪ ਸੀਕ੍ਰੇਟ ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਇੱਥੇ ਮੈਜ਼ੈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ ਪੈਨਿਕ ਨਾ ਹੋ ਕੋਈ ਸਟੋਰੇਜ ਕਰਨ ਦੀ ਲੋੜ ਨਹੀਂ ਕੋਈ ਗੈਸ ਗੈਸ ਸਿਲੰਡਰ ਭਰਾ ਲੋ ਗੱਡੀਆਂ ਦੇ ਟੈਂਕੀਆਂ ਭਰਾ ਲੋ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ ਤੇਲ ਵੀ ਹੈਗਾ ਗੈਸ ਵੀ ਹੈਗੀ ਆ ਜਰੂਰੀ ਵਸਤਾਂ ਸਭ ਕੁਝ ਐ ਕੋਈ ਐ ਨਹੀਂ ਕਰਨ ਦੀ ਲੋੜ ਕੇ ਖਰੀਦ ਕੇ ਰੱਖ ਲੋ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਦੀ ਡਿਊਟੀ ਲਾਤੀ ਸਾਡੇ ਮੰਤਰੀਆਂ ਦੀ ਵੀ ਡਿਊਟੀ ਲਗਾਤੀ ਦੋ ਦੋ ਮਨਿਸਟਰ ਹਰ ਜ਼ਿਲ੍ਹੇ ਚ ਬਾਰਡਰ ਦੇ ਚ ਇਹੀ ਮਾਨੀਟਰ ਕਰਨਗੇ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਹੈ ਮਹਿੰਗਾ ਵੇਚਣ ਦੀ ਕੋਸ਼ਿਸ਼ਾਂ ਇਹ ਜਿੰਦ ਸਰ ਸ਼ਾਨਦਾਰ ਪਾਪਿਕਾ ਦੀ ਜਾਨੀ ਰੂਮਰ ਜਿਹੜੀ ਹੈਗੀ ਹੈ ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸਰਾਰਤੀ ਜਲੀ ਨਹੀਂ ਦੂਜੇ ਮੀਡੀਆ ਵੀ ਵਿੱਚ ਹੀ ਹੈ ਮੇਨਸਟਰੀਮ ਮੀਡੀਆ ਵੀ ਵਿੱਚ ਹੀ ਹੈ ਜੇ ਉਹਨੇ ਬੰਬ ਹੋਣੇ ਨੇ ਆਪਣੇ ਕੋਲੇ ਨਾ ਉਹਨਾਂ ਕੋਲੇ ਉਹਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ ਹਰ ਗੱਲ ਟੀਆਰਪੀ ਖੁੱਸ ਗਈ ਹੈ ਭਾਰਤ ਦੀ ਸੈਨਾ ਪਾਕਿਸਤਾਨ ਮੇਂ ਰਾਵਲਪਿੰਡੀ ਮੇਂ ਲੜਾਏਗਾ ਝੰਡਾ ਮਤਲਬ ਥੋੜਾ ਜਿਹਾ ਇਸ ਗੱਲ ਤੋਂ ਗਰੇਜ਼ ਕਰੋ ਕਿ ਇਸ ਮੌਕੇ ਸਾਥ ਦਿਓ ਕਬਰੌਣ ਦੀ ਲੋੜ ਨਹੀਂ ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜੇ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ ਸੋ ਸੋਸ਼ਲ ਮੀਡੀਆ ਕੱਲਾ ਨਹੀਂ ਸੋਸ਼ਲ ਮੀਡੀਆ ਤੋਂ ਤੁਸੀਂ ਤਾਂ ਯਕੀਨ ਜਿਹੜਾ ਮੇਨ ਸਟਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਆਨ ਕਰਦੇ ਨੇ ਉਧਰੋਂ ਇਨਫੋਰਮੇਸ਼ਨ ਦੀ بجائے ਬਲਦਾ ਵੀ ਜੰਗ ਲੱਗੀ ਪਈ ਆ ਹੋਗਾ ਹੋ ਗਿਆ ਉਹ ਬੰਦੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਹੈ ਜਾ ਜਿਹੜੀ ਮੀਡੀਆ ਚ ਗੱਲ ਚੱਲੀ ਹੈ ਝੂਠ ਹੈ ਆ ਸੱਚ ਹੈ ਸੋ ਇਸ ਤਰ੍ਹਾਂ ਨਾ ਕਰ ਜਿਹੜੇ ਟਾਰਗੇਟ ਬਣਦੀ ਵਧ ਚੁੱਕੀ ਹੈ ਜਿਹੜਾ ਪਾਣੀ ਹੋ ਰਹੇ ਹੈ ਇਮਰਜੈਂਸੀ ਕਿ ਅਗਰ ਪਠਾਨਕੋਟ ਦੇ ਜੁਤੀ ਬਾਰਡਰ ਏਰੀਆ ਇੰਟੈਂਸਿਟੀ ਬਿਲਕੁਲ ਵੱਧ ਚੁੱਕੀ ਹੈ ਕੱਲ ਰਾਤ ਕੋ ਵੀ ਅਟੈਕ ਹੋਇਆ ਤੇ ਅੱਜ ਸਵੇਰ ਵੀ ਅਟੈਕ ਹੈ ਇਸ ਦੇ ਨਾਲ ਹੀ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤਾਇਨਾਤ ਹੈ ਮੈਂ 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 ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇਖੋ ਇਹਨਾਂ ਨੇ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਨੂੰ ਹੋਇਆ ਬੱਧਿਆ ਉਹਨਾਂ ਦੀ ਗਿਣਤੀ ਬਾਦੀ ਜਾ ਰਹੀ ਹੈ ਸੋ ਇਹ ਪਹਿਲਾ ਸਵਾਲ ਵੀ ਇਹੀ ਹੋਇਆ ਸੀ ਕਿ ਇੱਕ ਪਾਸੇ ਤਾਂ ਕਹਿੰਦੇ ਤਣਾਅ ਘੱਟ ਕਰੋ ਦੂਜੇ ਪਾਸੇ ਕਹਿੰਦੇ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਜ਼ਾਈਲਾਂ ਇੱਧਰ ਨੂੰ ਸੁੱਟਣ ਦੀ ਦੂਜੀ ਰਹਿਸ਼ੀ ਇਲਾਕਾ ਕਹਿੰਦੇ ਇਹ ਬਹੁਤ ਮੰਦਪਾਗੀ ਗੱਲ ਹੈ ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖਿਆਲੇ ਨੇ ਵੱਡੇ ਵੱਡੇ ਲਸ਼ਕਰੇ ਤੋਇਬਾ ਦੇ ਜਾਂ ਹਿਜਬੁੱਲ ਦੇ ਜੈਸੇ ਮੁਹੰਮਦ ਉਹਨਾਂ ਨੂੰ ਟਾਰਗੇਟ ਕੀਤਾ ਆਪਾਂ ਕੋਈ ਰਹਿਸ਼ੀ ਹਲਕ ਇਲਾਕੇ 'ਚ ਉਹਨਾਂ ਦੇ ਨਾਂਕ ਕੀਤਾ ਟਾਰਗੇਟ ਉਹੋ ਕਰਦੇ ਹੀ ਰਹੇ ਤਾਕਰੇ ਹੈਸ਼ੀਲਾ ਕਿ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੂਅਲਟੀ ਦੀ ਖਬਰ ਹੈ ਨਹੀਂ ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਕੋਈ ਨਾ ਕੋਈ ਜਿਹੜੇ ਪੀੜਤ ਨੇ ਯੂਨੀਵਰਸਿਟੀ ਦੇ ਵਿੱਚ ਬੱਚੇ ਜਿਹੜੇ ਹਨ ਬਾਹਰੋਂ ਪੜਦੇ ਨੇ ਉਹਨਾਂ ਵਾਸਤੇ ਵੀ ਕੋਈ ਐਡਵਾਈਸਰੀ ਸਰਕਾਰ ਵੱਲੋਂ ਹਾਂ ਕੀਤੀ ਗਈ ਹੈ ਕਈ ਯੂਨੀਵਰਸਿਟੀ ਦੇ ਜਾਂ ਕਾਲਜ ਦੇ ਬੱਚੇ ਜਿਹੜੇ ਬਾਹਰੋਂ ਪੜਦੇ ਨੇ ਤਾਂ ਉਹਨਾਂ ਨੂੰ ਜ਼ਬਰਦਸਤੀ ਕਹਿਆ ਜਾਂਦਾ ਤੁਸੀਂ ਚਲੇ ਜਾਓ ਇੱਥੋਂ ਅਸੀਂ ਐਡਵਾਈਸ ਕੀਤਾ ਕਿਸੇ ਬੱਚੇ ਨੂੰ ਜਾਣਤੇ ਮਜਬੂਰ ਨਾ ਕਰੋ ਠੀਕ ਹੈ ਨਾ ਉਹਨਾਂ ਦੀ ਸੇਫਟੀ ਉਹ ਸਪੈਸਿਫਿਕ ਯੂਨੀਵਰਸਿਟੀ ਪ੍ਰਾਈਵੇਟ ਯੂਨੀਵਰਸਿਟੀ ਹੈ ਚਾਹੇ ਚਾਹੇ ਪ੍ਰਾਈਵੇਟ ਕਾਲਜ ਹੈ ਉਹਨਾਂ ਦੀ ਹੋਊਗੀ ਔਰ ਕੁਛ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ ਉਹ ਕਹਿੰਦੇ 14 ਤਰੀਕ ਨੂੰ ਅਸੀਂ ਪੇਪਰ ਲੈਣੇ ਆ ਐਸ ਮਾਹੌਲ ਚ ਕਿਵੇਂ ਪੇਪਰ ਹੋ ਜਾਣਗੇ ਜੀ ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਸਰੀ ਜਾਰੀ ਕੀਤੀ ਹੈ ਕਿ ਕੋਈ ਇਗਜ਼ਾਮ ਜਿਹੜਾ ਕੰਪੀਟੀਸ਼ਨ ਦਾ ਉਹਨੂੰ ਫਿਲਹਾਲ ਡਿਲੇ ਕਰੋ ਬਾਅਦ ਚ ਕਰ ਲਿਓ ਤਾਂ ਪਰ ਇਹ ਨਹੀਂ ਹੈ ਕਿ ਤੁਸੀਂ ਮਜਬੂਰ ਕਰੋਗੇ ਪੇਪਰ ਲੈਣੇ ਅਸੀਂ ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ ਹੈ ਸਾਡੇ ਕੋਲ ਰਿਪੋਰਟ ਆਉਂਦੀ ਹੈ ਅਸੀਂ ਨਾਲ ਦੇ ਨਾਲ ਕਿ ਇਹਨਾਂ ਦੀ ਡਰੋਨ ਸਿਸਟਮ ਨੂੰ ਲੈ ਕੇ ਬਜਟ ਕਾਲ ਕੈਬਨਿਟ ਚ ਪਾਸ ਹੋ ਗਿਆ ਕਿ ਉਸ ਨੂੰ ਲੈ ਕੇ ਕੋਈ ਟਾਈਮ ਬਾਉਂਡ ਸਿਚੁਏਸ਼ਨ ਕਿੰਨੇ ਸਮੇਂ ਲਈ ਕਿਉਂਕਿ ਉਹ ਤਾਂ ਐਸ अर्ਲੀ ਐਸ ਪੋਸੀਬਲ ਦੇਖੋ ਐਸ ਬਾ ਐਸ अर्ਲੀ ਐਸ ਪੋਸੀਬਲ ਅਸੀਂ ਉਹ ਨੌ ਜਿਹੜੇ ਨੇ ਉਹ ਬਾਕੀ 15 ਉਹਨਾਂ ਕੋਲ ਪਹਿਲੇ ਹੀ ਨੇ ਬਾਕੀ ਜਾਂਦਾ ਵੀ ਆਉਣ ਵਾਲੇ ਵੀ ਹੋਰ ਮਤਲਬ ਸਾਨੂੰ 54 ਚਾਹੀਦੇ 10 ਕਿਲੋਮੀਟਰ ਇੱਕ ਐਂਟੀ ਡਰੋਨ 10 ਕਿਲੋਮੀਟਰ ਨੂੰ ਕਵਰ ਕਰਨਾ 532 ਕਿਲੋਮੀਟਰ ਹੈ ਉਹ ਦਾ ਸਾਨੂੰ ਚਰੰਜਾ ਚਾਹੀਦੀ ਹੈ ਬੜੀ ਜਲਦੀ ਚਰੰਜਾ ਚਰੰਜਾ ਤੱਕ ਪਹੁੰਚ ਜਾਗੇ ਇਹਨਾਂ ਦੀ ਲਾਂਚਿੰਗ ਕਰਕੇ ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇ ਸੀ ਨਾਲ ਆ ਉਹਨਾਂ ਦੇ ਅਸੀਂ ਨਾਲ ਫੌਜ ਦੇ ਨਾਲ ਆ ਔਰ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ ਕੋਈ ਐਂਬੂਲੈਂਸ ਚਾਹੀਦੀ ਹੈ ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ ਹੈ ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਵਾ ਸੀਐਮ ਸਾਹਿਬ ਦੇਰੇ ਨੈੱਟ ਵਿੱਚ ਤੁਸੀਂ ਆਇਆ ਲਗਾਤਾਰ ਪਹੁੰਚ ਆਇਆ ਕੋਸ਼ਿਸ਼ ਹੈ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਪਰ ਇਹ ਸਾਰੇ ਇਹ ਮੈਗਾ ਕਰੀ ਦੇ ਕੋਈ ਨਹੀਂ ਕੋਸ਼ਿਸ਼ ਕਰਦੇ ਹੋ ਜੀ ਸਾਡੇ ਕੋਲ ਦੇਖੋ ਬਾਹਰ ਬਾਹਰ ਵਿਕਤਮ ਜਿਹੜੇ ਨੇ ਹਜੇ ਤੱਕ ਤਾਂ ਕੋਈ ਬੈਟਲ ਸਕਿਊਲਟੀ ਹੋਈ ਨਹੀਂ ਪਰ ਰੱਬ ਨਾ ਕਰੇ ਕੁਝ ਇਸ ਤਰ੍ਹਾਂ ਹੁੰਦਾ ਸੀ ਨਾਲ ਖੜਾਗੇ ਨਾਟ ਓਨਲੀ ਮੁਲਾਜ਼ਮ ਕੋਈ ਆਮ ਜਿਹੜਾ ਸਿਵਿਲਨ ਵੀ ਹੈ ਉਹਦਾ ਵੀ ਸਾਰਾ ਖਰਚਾ ਵੀ ਇਲਾਜ ਦਾ ਵੀ ਅਸੀਂ ਉਹ ਤੇ ਫਰਿਸ਼ਤੇ ਚ ਕੱਲ ਉਹ ਨੂੰ ਐਡ ਕਰ ਲਿਆ ਠੀਕ ਹੈ ਨਾ ਕੋਈ ਕੱਲ ਨੂੰ ਕੋਈ ਕਿਸੇ ਦਾ ਘਰ ਟੈਂਦਾ ਹੈ ਜਾਂ ਕੋਈ ਹੋਰ ਉਹਦੇ ਜਾ ਮਾਲ ਦਾ ਕੋਈ ਨੁਕਸਾਨ ਹੁੰਦਾ ਕੋਈ ਪ੍ਰਾਪਰਟੀ ਦਾ ਉਹ ਅਸੀਂ ਪ੍ਰੋ ਦੋਨਾਂ ਵੱਲੋਂ ਸੀਐਮ ਤੇ ਗਵਰਨਰ ਵੱਲੋਂ ਸਾਂਝੇ ਤੌਰ ਤੇ ਅੱਜ ਕਈ ਸੂਬਿਆਂ 'ਚ ਬੁਲਾਈ ਜਾ ਰਹੀ ਹੈ ਤੇ ਉਹਦਾ ਹੀ ਹਿੱਸਾ ਹੈ ਕਿ ਪੰਜਾਬ ਕਿਉਂਕਿ ਬਹੁਤ ਹੀ ਫਰੰਟ ਤੇ ਲੜ ਰਿਹਾ ਹੈ ਤੇ ਪੰਜਾਬ ਲਈ ਬਹੁਤ ਜ਼ਰੂਰੀ ਹੈ 5 ਵਜੇ ਜੀ ਰਾਜਪਾਬਨ 'ਚ ਹਾਂ 4 ਵਜੇ ਸਰਬ ਧਰਮ ਸਾਰੇ ਧਰਮਾਂ ਦੇ ਜਿਹੜੇ ਧਰਮ ਗੁਰੂ ਨੇ ਜਾਂ ਜਿਹੜੇ ਉਹਨਾਂ ਦੇ ਮੌਤਵਰ ਸਖਸ਼ੀਤਾਂ ਧਾਰਮਿਕ ਸਖਸ਼ੀਤਾਂ ਨੇ ਗਿਆਨੀ ਗੁਣੀ ਲੋਕ ਨੇ ਉਹਨਾਂ ਨਾਲ 4 ਵਜੇ ਉਸੇ ਜਗ੍ਹਾ ਤੇ ਰਾਜਪਾਬਨ ਤੇ 5 ਵਜੇ 올 ਪਾਰਟੀ